ਸਤਿ ਸ਼੍ਰੀ ਅਕਾਲ ਜੀ। ਮੈਂ ਦਿਵਾਲੀ ਕਦੀ ਵੀ ਜ਼ਿਆਦਾ ਬਹੁਤ ਪਟਾਖਿਆਂ ਨਾਲ ਜਾਂ ਇੱਦਾਂ ਚੀਜ਼ਾਂ ਦੇ ਨਾਲ ਨਹੀਂ ਮਨਾਈ। ਮੈਂ ਹਮੇਸ਼ਾ, ਕਿਉਂਕਿ ਜਦੋਂ ਤੋਂ ਅਸੀਂ ਪਿੰਡੋਂ ਤੁਰੇ ਹਾਂ, ਪਿੰਡੋਂ ਆਏ ਹਾਂ ਘਰ ਛੱਡ ਕੇ, ਤੇ ਕਦੀ ਜ਼ਿਆਦਾ ਪਰਿਵਾਰ ਨਾਲ ਮੌਕਾ ਹੀ ਨਹੀਂ ਮਿਲਿਆ ਕਿ ਅਸੀਂ ਬੈਠ ਕੇ ਦਿਵਾਲੀ ਮਨਾਈਏ। ਹਮੇਸ਼ਾ ਜਾਂ ਤਾਂ ਕੋਈ ਨਾ ਕੋਈ ਫਿਰ ਬਾਅਦ ਦੇ ਵਿੱਚ ਚਲੋ ਸ਼ੋਅ ਹੋਣ ਲੱਗ ਗਏ, ਪਰ ਪਹਿਲਾਂ ਵੀ ਇਕੱਲੇ ਹੀ ਤੁਰੇ ਫਿਰਦੇ ਹੁੰਦੇ ਸੀ ਜਾਂ ਕਿਤੇ ਨਾ ਕਿਤੇ ਬੈਠ ਜਾਂਦੇ ਸੀਗੇ ਮਾੜਾ ਮੋਟਾ। ਤੇ ਦਿਵਾਲੀ ਦਾ ਮੌਸਮ ਤੇ ਹਮੇਸ਼ਾ ਹੀ ਇੱਦਾਂ ਰਿਹਾ, ਥੋੜ੍ਹਾ ਉਦਾਸ ਹੀ ਰਿਹਾ, ਪਰ ਇਸ ਵਾਰ ਜਿਹੜੀ ਦਿਵਾਲੀ ਹੈ ਉਹ ਬਹੁਤ ਜ਼ਿਆਦਾ ਉਦਾਸ ਕਰਕੇ ਗਈ, ਜਿਹਦੇ ਵਿੱਚੋਂ ਪਹਿਲਾਂ ਤਾਂ ਪੰਜਾਬ ਦੇ ਵਿੱਚ ਹੜ੍ਹ ਹੀ ਇੰਨੇ ਆ ਗਏ ਕਿ ਉਸ ਦੇ ਵਿੱਚ ਹੀ ਇੰਨਾ ਜ਼ਿਆਦਾ ਇਨਵੋਲਵ ਹੋ ਗਏ ਤੇ ਇੰਨੇ ਉਦਾਸ ਹੋ ਗਏ ਕਿ ਉਹ ਦੁੱਖ ਜਿਹੜਾ ਸੀ ਉਹ ਝੱਲਿਆ ਨਹੀਂ ਸੀ ਜਾਂਦਾ। ਉਹਦੇ ਦਰਮਿਆਨ ਹੀ ਫਿਰ ਭੱਲਾ ਸਾਹਿਬ ਚਲੇ ਗਏ, ਜਸਵਿੰਦਰ ਭੱਲਾ ਭਾਜੀ, then Guru ji ਜਨਾਬ ਚਰਨਜੀਤ ਅਹੂਜਾ ਸਾਹਿਬ ਉਹ ਚਲੇ ਗਏ, ਰਾਜਵੀਰ ਜਵੰਦਾ, ਉਹ ਘੁੰਮਣ ਸਾਹਿਬ ਔਰ ਖਾਨ ਸਾਹਿਬ ਦੇ ਮੰਮੀ ਡੈਡੀ ਇੱਕਦਮ ਹੀ ਅਚਾਨਕ। ਇਹ ਵਾਲੀ ਦਿਵਾਲੀ ਜਿਹੜੀ ਹੈ ਇਹ ਬਹੁਤ ਜ਼ਿਆਦਾ ਉਦਾਸ ਕਰਕੇ ਗਈ ਹੈ। ਬਹੁਤ ਜ਼ਿਆਦਾ ਚੀਜ਼ਾਂ ਜਿਹੜੀਆਂ ਉਹ ਅਲੱਗ ਤਰੀਕੇ, ਇਹ ਅਲੱਗ ਤਰ੍ਹਾਂ ਦਾ ਟਰਾਮਾ ਦੇ ਕੇ ਗਈ ਇਹ ਵਾਲੀ ਦਿਵਾਲੀ ਜਿਹੜੀ ਸੀ। ਤੇ ਮੈਂ ਗੁਰੂ ਜੀ ਨੂੰ ਯਾਦ ਕਰ ਰਿਹਾ ਸੀਗਾ, ਅਹੂਜਾ ਸਾਹਿਬ ਨੂੰ, ਕਿਉਂਕਿ ਮੈਂ ਦੋ ਤਿੰਨ ਲੋਕਾਂ ਨੂੰ ਹੀ ਫੋਨ, ਜਦੋਂ ਦਿਵਾਲੀ ਆਉਣੀ ਤੇ ਮੈਂ ਫੋਨ ਕਰ ਲੈਣਾ, ਜੇ ਉਦਾਸ ਹੋਣਾ ਤਾਂ ਵੀ ਫੋਨ ਕਰ ਲੈਣਾ, ਜੇ ਥੋੜ੍ਹੇ ਜਿਹੇ ਖੁਸ਼ ਹੋਣਾ ਤਾਂ ਵੀ ਫੋਨ ਕਰ ਲੈਣਾ। ਸਭ ਤੋਂ ਪਹਿਲਾਂ ਫੋਨ ਜਿਹੜਾ ਮੈਂ ਗੁਰੂ ਜੀ ਨੂੰ ਹੀ ਕਰਦਾ ਹੁੰਦਾ ਸੀ ਤੇ ਉਹਨਾਂ ਨੂੰ ਵੀ ਮੈਂ ਫੋਨ ਕਰਦਿਆਂ ਦੇਖਿਆ ਹੋਇਆ ਸੀ ਲੋਕਾਂ ਨੂੰ, ਜਾਂ ਉਹਨਾਂ ਨੂੰ ਫੋਨ ਸੁਣਦਿਆਂ ਸੁਣਿਆ ਹੋਇਆ ਸੀ ਤੇ ਬੜੀ ਯਾਦ ਆ ਰਹੀ ਸੀ। ਉਹ ਹਮੇਸ਼ਾ ਆਪਣੇ ਜਿਹੜੀ ਦਿਵਾਲੀ ਸੀਗੀ, ਕਦੀ ਕਦੀ ਮੈਨੂੰ ਇੱਕ ਇਹ ਵੀ ਚੀਜ਼ ਯਾਦ ਆ, ਉਦੋਂ ਲੈਂਡਲਾਈਨ ਤੋਂ ਫੋਨ ਕਰਦੇ ਹੁੰਦੇ ਸੀ ਤੇ ਗੁਰੂ ਜੀ ਨੇ ਜਿਹੜੇ 2, 4, 5 ਲੋਕਾਂ ਨੂੰ ਫੋਨ ਕਰਨਾ ਤੇ ਉਹ ਲਾਈਨਾਂ ਨਾ ਮਿਲਣੀਆਂ, ਕਹਿਣਾ ਕਿ ਚੱਲ ਕੋਈ ਨਹੀਂ ਦੁਬਾਰਾ ਥੋੜ੍ਹਾ ਜਿਹਾ ਹੋਰ ਲੇਟ ਕਰਾਂਗੇ, ਫਿਰ ਹੁਣ 10, 10:30 ਵਜੇ ਕਰਾਂਗੇ, ਅਜੇ ਲੋਕ ਜਿਹੜੇ ਬਿਜ਼ੀ ਨੇ, ਲਾਈਨਾਂ ਬਿਜ਼ੀ ਨੇ, ਫਿਰ ਕਰਾਂਗੇ। ਤੇ ਮੈਂ ਸਾਰਾ ਦਿਨ ਉਹਨਾਂ ਨੂੰ ਦੇਖਦਾ ਸੀਗਾ, ਸਾਰਾ ਦਿਨ ਉਹ ਜਿਨ੍ਹਾਂ ਲੋਕਾਂ ਨੂੰ ਫੋਨ ਕਰਦੇ ਸੀ, ਜਿਹਦੇ ਵਿੱਚ ਮਾਸਟਰ ਬਸੰਤ ਜੀ ਹੁੰਦੇ ਸੀਗੇ, ਹਰੀ ਓਮ ਜਿਹੜੇ ਮਿਊਜ਼ਿਕ ਕਰਦੇ ਸੀ, ਬਬਲੂ ਹੁਣੀ।